ਅਸੀਂ ਉਹ ਭੁਲੇਖਾ ਦੂਰ ਕਰਨਾ ਆ ਵੀ ਜਿਹੜੇ ਲੋਕਾਂ ਨੇ ਅਕਾਲੀ ਹੈ ਨਹੀਂ ਸੀ, ਅਕਾਲੀ ਬਣ ਕੇ ਲੋਕਾਂ ਨੂੰ ਦਗਾ ਦਿੱਤਾ, ਅਕਾਲੀ ਦਲ ਦਾ ਘਾਤ ਕਰ ਦਿੱਤਾ। ਦੂਸਰੇ ਪਾਸੇ ਉਹ ਲੋਕ ਸੀ ਪੰਜਾਬ ਦੇ ਕਹਿਣ ਨੂੰ ਹਮਦਰਦ ਸੀ, ਵੈਰੀ ਹੀ ਪੰਜਾਬ ਦੇ ਸੀ। ਸ਼ੇਰੇ ਪੰਜਾਬ ਤੇ ਬਾਅਦ ਚ ਆਉਂਦਾ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਆ। ਜਿਹੜੇ ਲੋਕ ਕੁਰਸੀ ਦੀ ਖਾਤਰ, ਪੈਸੇ ਦੀ ਖਾਤਰ ਦਲ ਬਦਲ ਚੁੱਕੇ ਆ, ਪੰਜਾਬ ਦੇ ਹਿੱਤਾਂ ਲਈ ਦਲ ਨਹੀਂ ਬਦਲੇ, ਸਿਰਫ ਆਪਣੇ ਮੁਫਾਦਾਂ ਲਈ ਬਦਲੇ, ਉਹਨਾਂ ਦਲ ਬਦਲੂਆਂ ਲਈ ਇੱਥੇ ਕੋਈ ਥਾਂ ਨਹੀਂ ਹੋਏਗੀ। ਦੇਖੋ, ਜਦੋਂ ਤੁਸੀਂ ਕਿਸੇ ਖੋਤੇ ਦੇ ਸ਼ੇਰ ਦੀ ਖੱਲ ਪਾ ਕੇ ਤੇ ਖੋਤੇ ਨੂੰ ਸ਼ੇਰ ਬਣਾ ਕੇ ਪੇਸ਼ ਕਰੋਗੇ, ਜਾਂ ਕਿਸੇ ਗਿੱਦੜ ਨੂੰ ਉਹ ਮੱਟ 'ਚ ਰੰਗ ਕੇ ਤੇ ਉਹਨੂੰ ਪੇਸ਼ ਕਰੋਗੇ ਨੀਲਾ ਬਣਾ ਕੇ, ਉਹ ਤੇ ਪਛਾਣਿਆ ਜਾਣਾ। ਇਹਨਾਂ ਲੋਕਾਂ ਨੇ ਅਕਾਲੀ ਦਲ ਦਾ ਬੁਰਕਾ ਜ਼ਰੂਰ ਪਾ ਲਿਆ, ਪਰ ਅਕਾਲੀ ਹੈ ਨਹੀਂ ਸਨ। ਅਕਾਲ ਪਰਮੇਸ਼ਰ ਨੂੰ ਮੰਨਣ ਵਾਲਾ ਅਕਾਲੀ ਹੈ, ਨਾ ਕਿ ਇਹਨਾਂ ਵਾਂਗੂ ਕੋਈ ਉਹ ਬਣਾ ਕੇ ਦਲ ਬਹਿ ਜਾਵੇ। ਜਿਹੜੇ ਲੋਕ ਨਿਰਾਸ਼ਾਵਾਦੀ ਸੀਗੇ, ਅਸੀਂ ਸ਼ੇਰੇ ਪੰਜਾਬ ਦਲ ਉਹਨਾਂ ਲਈ ਮੁੜ ਸਥਾਪਿਤ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਸੋ ਕਹਿ ਲਈਏ ਕਿ ਹੁਣ ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਜਿਹੜੀ ਆ ਉਹ ਆ ਚੁੱਕੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜੋ ਸਮਾਂ ਰਿਹਾ ਆ, ਸੋ ਉਸ ਸੋਚ ਤੇ ਹੁਣ ਕਹਿ ਲਈਏ ਕਿ ਪੰਜਾਬ ਨੂੰ ਚੱਲਣ ਦੀ ਲੋੜ ਆ। ਸੋ ਉਸ ਨੂੰ ਲੈ ਕੇ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇਹ ਨਵੀਂ ਸਿਆਸੀ ਪਾਰਟੀ ਦਾ ਐਲਾਨ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਇਸ ਵਕਤ ਭਾਈ ਬਲਦੇਵ ਸਿੰਘ ਵਡਾਲਾ ਮੌਜੂਦ ਹੈਗੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਮਨ ਦੇ ਵਿੱਚ ਵਿਚਾਰ ਆਇਆ, ਕਿਉਂਕਿ ਪਹਿਲਾਂ ਵੀ ਸਿਆਸੀ ਪਾਰਟੀਆਂ ਨਵੀਆਂ ਬਣੀਆਂ ਸੀਗੀਆਂ, ਸੋ ਹੁਣ ਅਕਾਲੀ ਦਲ ਜੋ ਬਾਗੀ ਧੜਾ ਵੀ ਬਣ ਚੁੱਕਿਆ ਹੈ, ਉਸ ਨੂੰ ਲੈ ਕੇ ਤੁਸੀਂ ਸ਼ੇਰੇ ਪੰਜਾਬ ਦਲ ਕਿਉਂ ਤਿਆਰ ਕੀਤਾ ਹੈ?
ਅਸੀਂ ਉਹ ਭੁਲੇਖਾ ਦੂਰ ਕਰਨਾ ਆ ਵੀ ਜਿਹੜੇ ਲੋਕਾਂ ਨੇ ਅਕਾਲੀ ਹੈ ਨਹੀਂ ਸੀ, ਅਕਾਲੀ ਬਣ ਕੇ ਲੋਕਾਂ ਨੂੰ ਦਗਾ ਦਿੱਤਾ, ਅਕਾਲੀ ਦਲ ਦਾ ਘਾਤ ਕਰ ਦਿੱਤਾ। ਦੂਸਰੇ ਪਾਸੇ ਉਹ ਲੋਕ ਸੀ ਪੰਜਾਬ ਦੇ ਕਹਿਣ ਨੂੰ ਹਮਦਰਦ ਸੀ, ਵੈਰੀ ਹੀ ਪੰਜਾਬ ਦੇ ਸਨ। ਇਸ ਲਈ ਇਹਨਾਂ ਲੋਕਾਂ ਦਾ ਬਦਲ ਬਣਨ ਲਈ, ਪੰਜਾਬ ਦੇ ਲੋਕਾਂ ਨੂੰ ਰਾਹਤ ਦੇਣ ਲਈ, ਪੰਜਾਬ ਦੇ ਲੋਕਾਂ ਦੀ ਸੱਚੀ ਤੇ ਸੁੱਚੀ ਆਵਾਜ਼ ਵਿਧਾਨ ਸਭਾ ਤੇ ਲੋਕ ਸਭਾ 'ਚ ਲੈ ਜਾਣ ਲਈ ਉਹ ਜੇ ਕੋਈ ਸੋਚ ਸੀ ਤੇ ਉਹ ਸ਼ੇਰੇ ਪੰਜਾਬ ਅਕਾਲੀ ਦਲ, ਅਕਾਲੀ ਫੂਲਾ ਸਿੰਘ ਵਾਲੀ ਸੀ। ਇਸ ਲਈ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਉਹਨਾਂ ਘਾਟਾਂ ਨੂੰ ਪੂਰੇ ਕਰਨ ਲਈ ਜਿਹੜੇ ਲੋਕ ਨਿਰਾਸ਼ਾਵਾਦੀ ਹੋ ਕੇ ਕਿਤੇ ਨਾ ਕਿਤੇ ਬਹਿ ਰਹੇ ਨੇ ਵੀ ਸਾਡਾ ਹੁਣ ਇੱਥੇ ਕੋਈ ਵਾਰਸ ਨਹੀਂ ਜਾਂ ਕੀ ਬਣੂ, ਇਸ ਲਈ ਲੋੜ ਪਏਗੀ। ਅੱਜ ਉਹਨਾਂ ਨੂੰ ਉਸ ਪਲੇਟਫਾਰਮ ਦੀ ਲੋੜ ਹੈ। ਜਿਹੜੇ ਨੌਜਵਾਨ ਇੱਥੇ ਦੀ ਰਾਜਨੀਤੀ ਨੂੰ ਗੰਦਾ ਕਹਿ ਕੇ ਤੇ ਵਿਦੇਸ਼ਾਂ ਨੂੰ ਜਾ ਰਹੇ, ਉਹਨਾਂ ਨੂੰ ਵੀ ਮੋੜਨਾ ਵੀ ਆਓ, ਤੁਸੀਂ ਇੱਥੇ ਹੀ ਸ਼ੇਰੇ ਪੰਜਾਬ ਬਣ ਸਕਦੇ ਹੋ, ਤੁਹਾਨੂੰ ਵਿਦੇਸ਼ਾਂ 'ਚ ਧੱਕੇ ਖਾਣ ਦੀ ਲੋੜ ਨਹੀਂ। ਇਹ ਨੌਜਵਾਨਾਂ ਲਈ ਇੱਕ ਸੁਨਹਿਰੀ ਮੌਕਾ ਪੈਦਾ ਕਰਨ ਲਈ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਪੰਜਾਬ ਤੇ ਰਾਜ ਕਾਇਮ ਕੀਤਾ, ਕੋਹੀਨੂਰ ਦੇ ਮਾਲਕ, ਹਰ ਇੱਕ ਧਰਮ ਨੂੰ ਉੱਚੇ ਪੱਧਰ ਤੇ ਨਿਯੁਕਤ ਰੱਖਦੇ ਸਨ। ਸੋ ਉਸ ਨੂੰ ਲੈ ਕੇ ਹਰ ਇੱਕ ਧਰਮ ਨੂੰ ਜਿਹੜੀ ਆ ਤਰਜੀਹ ਦਿੱਤੀ ਜਾਏਗੀ ਤੁਹਾਡੇ ਦੇ ਵਿੱਚ?
ਬਿਲਕੁਲ ਜੀ, ਗੁਰੂ ਗ੍ਰੰਥ ਸਾਹਿਬ ਦੇ ਰਹੇ ਆ। ਸ਼ੇਰੇ ਪੰਜਾਬ ਤੇ ਬਾਅਦ ਚ ਆਉਂਦਾ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਆ। ਜਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਰੇਕ ਵਰਗ ਨੂੰ ਸਮੋਈ ਬੈਠੇ ਆ, ਗਲਵੱਕੜੀ ਲਈ ਬੈਠੇ ਆ, ਅਸੀਂ ਕਿਵੇਂ ਵਿਰੋਧ ਕਰ ਸਕਦੇ? ਸਵਾਲ ਹੀ ਪੈਦਾ ਨਹੀਂ ਹੁੰਦਾ।
ਸੋ ਜੇਕਰ ਮੈਂ ਹੋਰ ਸਿਆਸੀ ਪਾਰਟੀਆਂ ਦੀ ਗੱਲ ਕਰਾਂ, ਚਾਹੇ ਉਹ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੈ ਜਾਂ ਅਕਾਲੀ ਦਲ ਹੈ, ਜੇ ਇਸ ਦੇ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਲੀਡਰ ਕਹਿੰਦਾ ਕਿ ਅਸੀਂ ਤੁਹਾਡਾ ਸ਼ੇਰੇ ਪੰਜਾਬ ਜਿਹੜਾ ਆ ਇਹ ਦਲ ਜੁਆਇਨ ਕਰਨਾ, ਤਾਂ ਉਹਨੂੰ ਤੁਸੀਂ ਰੱਖੋਗੇ, ਸ਼ਾਮਲ ਕਰਨਾ ਚਾਹੋਗੇ ਉਹਨੂੰ?
ਜਿਹੜੇ ਲੋਕ ਕੁਰਸੀ ਦੀ ਖਾਤਰ, ਪੈਸੇ ਦੀ ਖਾਤਰ ਦਲ ਬਦਲ ਚੁੱਕੇ ਆ, ਪੰਜਾਬ ਦੇ ਹਿੱਤਾਂ ਲਈ ਦਲ ਨਹੀਂ ਬਦਲੇ, ਸਿਰਫ ਆਪਣੇ ਮੁਫਾਦਾਂ ਲਈ ਬਦਲੇ ਆ, ਉਹਨਾਂ ਦਲ ਬਦਲੂਆਂ ਲਈ ਇੱਥੇ ਕੋਈ ਥਾਂ ਨਹੀਂ ਹੋਏਗੀ।
ਪਰ ਜੇਕਰ ਉਹਨਾਂ ਦੀ ਸੋਚ ਦੀ ਗੱਲ ਕਰਾਂ, ਕਈ ਅਜਿਹੇ ਨੁਮਾਇੰਦੇ ਵੀ ਹੋਣਗੇ ਜੋ ਸ਼ੇਰੇ ਪੰਜਾਬ ਦੀ ਸੋਚ ਤੇ ਚੱਲਦੇ ਹੋਣਗੇ, ਤੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਕੇ ਤੁਸੀਂ ਸ਼ਾਮਲ ਕਰੋਗੇ ਉਹਨਾਂ ਨੂੰ?
ਇਹ ਤਾਂ ਪੰਥ ਨੇ ਤੇ ਦਲ ਨੇ ਵੇਖਣਾ ਹੈ, ਹਨਾ। ਇਹ ਦਲ ਵੇਖੇਗਾ ਕਿ ਕਿਹੜੇ ਕਿਹੜੇ ਬੰਦੇ ਸੀ ਜਿਹੜੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਠੋਕ ਵਜਾ ਕੇ ਕਰਦੇ ਰਹੇ, ਚਾਹੇ ਉਹ ਬੋਰੀ ਤੇ ਸੀਗੇ ਤੇ ਚਾਹੇ ਉਹ ਅਹੁਦੇ ਤੇ ਸਨ। ਇਹ ਹੁਣ ਦਲ ਵੇਖੇਗਾ ਵੀ ਕਿਹੜੇ ਲੋਕ ਨੇ ਤੇ ਫਿਰ ਉਹਨਾਂ ਦੇ ਨਾਲ ਚੱਲਿਆ ਵੀ ਜਾਊਗਾ ਤੇ ਨਾਲ ਲੈ ਕੇ ਵੀ ਚੱਲਿਆ ਜਾਊ।
ਇੱਕ ਸਮੇਂ ਤੇ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਮੰਨੀ ਜਾਂਦੀ ਸੀਗੀ। ਹਰ ਇੱਕ ਨੂੰ ਆਸ ਹੁੰਦੀ ਸੀਗੀ ਕਿ ਵਾਕਈ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੇ ਵਿੱਚ ਸੁਧਾਰ ਕਰਨ ਵਾਲੀ ਪਾਰਟੀ ਹੈ। ਪਰ ਅਜਿਹਾ ਸਮਾਂ ਵੀ ਆਇਆ ਜਦੋਂ ਬਰਗਾੜੀ ਕਾਂਡ ਹੋਇਆ, ਬੇਅਦਬੀਆਂ ਹੋਈਆਂ, ਜਿਸ ਤੋਂ ਬਾਅਦ ਜੋ ਮੁੱਖ ਦੋਸ਼ੀ ਰਹੇ ਨੇ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਰਾਮ ਰਹੀਮ ਦੀ ਗੱਲ ਕਰਾਂ, ਉਸ ਨੂੰ ਮਾਫੀ ਦਿੱਤੀ ਗਈ। ਸੋ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਛਵੀ ਜਿਹੜੀ ਹੈ ਕਾਫੀ ਪੰਜਾਬ ਦੇ ਵਿੱਚ ਖਰਾਬ ਹੁੰਦੀ ਨਜ਼ਰ ਆਈ ਹੈ। ਸੋ ਉਸ ਨੂੰ ਲੈ ਕੇ ਤੁਸੀਂ ਇਸ ਵਕਤ ਪੰਜਾਬ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਵੇਖੋ, ਜਦੋਂ ਤੁਸੀਂ ਕਿਸੇ ਖੋਤੇ ਦੇ ਸ਼ੇਰ ਦੀ ਖੱਲ ਪਾ ਕੇ ਤੇ ਖੋਤੇ ਨੂੰ ਸ਼ੇਰ ਬਣਾ ਕੇ ਪੇਸ਼ ਕਰੋਗੇ, ਜਾਂ ਕਿਸੇ ਗਿੱਦੜ ਨੂੰ ਉਹ ਮੱਟ 'ਚ ਰੰਗ ਕੇ ਤੇ ਉਹਨੂੰ ਪੇਸ਼ ਕਰੋਗੇ ਨੀਲਾ ਬਣਾ ਕੇ, ਉਹ ਤੇ ਪਛਾਣਿਆ ਜਾਣਾ। ਇਸ ਲਈ ਇਹ ਲੋਕ ਪਛਾਣੇ ਗਏ ਆ। ਬਗਲੇ ਕਦੇ ਹੰਸ ਨਹੀਂ ਹੋ ਸਕਦੇ। ਇਹਨਾਂ ਲੋਕਾਂ ਨੇ ਅਕਾਲੀ ਦਲ ਦਾ ਬੁਰਕਾ ਜ਼ਰੂਰ ਪਾ ਲਿਆ, ਪਰ ਅਕਾਲੀ ਹੈ ਨਹੀਂ ਸਨ, ਜਿਹਦੇ ਕਰਕੇ ਅੱਜ ਉਹ ਪਾਜ ਉਘੜ ਗਿਆ, ਲੋਕਾਂ ਦਾ ਭਰੋਸਾ ਟੁੱਟਿਆ। ਅਸੀਂ ਪਹਿਲਾਂ ਵੀ ਅਕਾਲੀ ਸੀ, ਅੱਜ ਵੀ ਆ ਤੇ ਗਾਂਹ ਵੀ ਰਹਿਣਾ। ਜਿਹੜਾ ਅਕਾਲ ਨੂੰ ਮੰਨਣ ਵਾਲਾ ਨਾ, ਉਹ ਅਕਾਲੀ ਹੈ। ਤੇ ਜ਼ਰੂਰੀ ਨਹੀਂ ਅਕਾਲੀ ਸਿੱਖਾਂ 'ਚ ਹੀ ਬੈਠਾ ਹੈ, ਹਿੰਦੂਆਂ 'ਚ ਵੀ ਹੈਗੇ ਨੇ ਜਿਹੜੇ ਅਕਾਲ ਨੂੰ ਮੰਨਦੇ ਆ, ਮੁਸਲਮਾਨਾਂ 'ਚ ਵੀ ਹੈਗੇ ਅਕਾਲ ਨੂੰ ਮੰਨਣ ਵਾਲੇ।
ਈਸਾਈਆਂ 'ਚ ਵੀ ਹੈਗੇ ਨੇ ਅਕਾਲ ਨੂੰ ਮੰਨਣ ਵਾਲੇ। ਅਕਾਲ ਪਰਮੇਸ਼ਰ ਨੂੰ ਮੰਨਣ ਵਾਲਾ ਅਕਾਲੀ ਹੈ, ਨਾ ਕਿ ਇਹਨਾਂ ਵਾਂਗੂ ਕੋਈ ਉਹ ਬਣਾ ਕੇ ਦਲ ਬਹਿ ਜਾਵੇ। ਇਸ ਲਈ ਇਹਨਾਂ ਦਾ ਪਾਜ ਉਘੜਿਆ, ਇਹ ਖਤਮ ਹੋਏ ਨੇ। ਜਿਹੜੇ ਲੋਕ ਨਿਰਾਸ਼ਾਵਾਦੀ ਸੀਗੇ, ਅਸੀਂ ਸ਼ੇਰੇ ਪੰਜਾਬ ਦਲ ਉਹਨਾਂ ਲਈ ਮੁੜ ਸਥਾਪਿਤ ਕਰ ਰਹੇ ਹਾਂ।
ਜ਼ਿਕਰ ਕਰਾਂ ਮੈਂ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦਾ, ਜਦੋਂ ਐਲਾਨ ਕਰਦੇ ਸੀਗੇ, ਜਦੋਂ ਕੋਈ ਹੁਕਮ ਕਰਦੇ ਸੀਗਾ, ਸਿਰ ਮੱਥੇ ਹੁੰਦਾ ਸੀਗਾ। ਸੋ ਉਸ ਨੂੰ ਲੈ ਕੇ ਅੱਜ ਜ਼ਰੂਰ ਕਿਤੇ ਨਾ ਕਿਤੇ ਕਮੀਆਂ ਨੇ। ਅੱਜ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿੱਥੋਂ ਹੁਕਮ ਜਾਰੀ ਕਰਨੇ ਚਾਹੀਦੇ ਸੀ, ਅੱਜ ਉੱਥੇ ਖਲੋ ਕੇ ਆਪਾਂ ਅਪੀਲਾਂ ਕਰਦੇ ਹਾਂ।
ਸ਼ੇਰੇ ਪੰਜਾਬ ਵੇਲੇ ਅਕਾਲੀ ਫੂਲਾ ਸਿੰਘ ਸੁਤੰਤਰ ਸੀ, ਉਹਨਾਂ ਨੂੰ ਲਿਫਾਫੇ ਚੋਂ ਨਹੀਂ ਕੱਢਿਆ ਜਾਂਦਾ, ਅਜਲਾਸ ਪ੍ਰਵਾਨਗੀ ਦਿੰਦਾ ਸੀ ਸਰਕਾਰ ਖਾਲਸਾ ਨਾ। ਇਸ ਲਈ ਅਕਾਲੀ ਫੂਲਾ ਸਿੰਘ ਅੱਗੇ ਸ਼ੇਰੇ ਪੰਜਾਬ ਵੀ ਗੋਡੇ ਟੇਕ ਦਿੰਦਾ ਸੀਗਾ। ਇਹਨਾਂ ਨੇ, ਸ਼ੇਰੇ ਪੰਜਾਬ ਨੇ ਅਕਾਲੀ ਫੂਲਾ ਸਿੰਘ ਨੂੰ ਸਕੱਤਰੇਤ ਮੰਨਿਆ ਸੀ, ਸੁਪਰੀਮ ਕੋਰਟ। ਇਹਨਾਂ ਲੋਕਾਂ ਨੇ ਸੁਪਰੀਮ ਕੋਰਟ ਨੂੰ ਕਰਮਚਾਰੀ ਬਣਾ ਲਿਆ ਹੈ, ਜਿਹਦੇ ਕਰਕੇ ਇਹ ਗਿਰਾਵਟ ਆਈ ਆ। ਸ਼ੇਰੇ ਪੰਜਾਬ ਦਲ ਜਿਹੜਾ ਆ, ਉਸ ਸਕੱਤਰੇਤ ਨੂੰ ਬਹਾਲ ਕਰਨ ਦੀ ਗੱਲ ਕਰੂਗਾ ਕਿ ਅਕਾਲੀ ਫੂਲਾ ਸਿੰਘ ਸੁਪਰੀਮ ਕੋਰਟ ਹੋ ਸਕਦਾ ਹੈ, ਕਰਮਚਾਰੀ ਨਹੀਂ।
ਸਿੱਖਾਂ ਦੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਕਿਤੇ ਵੀ ਗੱਲ ਕਰ ਲਈਏ, ਇਨਸਾਫ ਦੀ ਮੰਗ ਕਰਨੀ ਹੋਵੇ, ਕੋਈ ਸਿੱਖ ਵੀਰ ਹੋਵੇ, ਤਾਂ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੁੰਦੇ ਨੇ, ਪਰ ਉਸ ਹਿਸਾਬ ਨਾਲ ਇਨਸਾਫ ਕਿਉਂ ਨਹੀਂ ਮਿਲ ਪਾਉਂਦਾ?
ਉਹ ਨਾ ਮਿਲਣ ਦਾ ਕਾਰਨ ਹੀ ਇਹ ਹੈ ਜੀ ਵੀ ਜਿੱਥੇ ਸਾਡੀ ਸਕੱਤਰੇਤ ਹੀ ਹੈ ਨਹੀਂ, ਅਸੀਂ ਇਹ ਲੋਕ ਟਿੱਚ ਸਮਝ ਰਹੇ ਨੇ ਜਥੇਦਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ, ਉਹਦੇ ਸਿਧਾਂਤਾਂ ਨੂੰ, ਤੇ ਫਿਰ ਇਨਸਾਫ ਦੀ ਆਸ ਕਿੱਥੋਂ ਰੱਖਦੇ ਹੋ? ਇਸ ਲਈ ਜਦ ਤੱਕ ਅਕਾਲ ਤਖਤ ਸਾਹਿਬ ਸਾਡਾ ਸੁਪਰੀਮ ਉਹ ਜਿਹੜਾ ਸਥਾਨ ਹੈ, ਜਿੰਨਾ ਚਿਰ ਉਹਦੀ ਸੁਤੰਤਰਤਾ ਬਹਾਲ ਨਹੀਂ ਹੁੰਦੀ, ਓਨਾ ਚਿਰ ਤੁਸੀਂ ਇਹ ਆਸ ਨਹੀਂ ਕਰ ਸਕਦੇ।
ਅੱਜ ਸ਼ੇਰੇ ਪੰਜਾਬ ਦਲ ਨਵੀਂ ਪਾਰਟੀ ਐਲਾਨ ਕਰ ਦਿੱਤੀ ਗਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਉਸ ਦੇ ਵਿੱਚ ਸ਼ਮੂਲੀਅਤ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ। ਵਿਧਾਨ ਸਭਾ, ਲੋਕ ਸਭਾ, ਹਰ ਤਰ੍ਹਾਂ ਦੀ ਪੰਚਾਇਤੀ ਚੋਣਾਂ ਦੀ ਗੱਲ ਇਹ ਸ਼ੇਰੇ ਪੰਜਾਬ ਦਲ ਕਰੇਗਾ ਜੀ।
ਅੱਜ ਕਹਿ ਲਈਏ ਕਿ ਜ਼ਰੂਰ ਕਿਤੇ ਨਾ ਕਿਤੇ ਸਕੂਲ ਦੀਆਂ ਕਿਤਾਬਾਂ ਦੇ ਵਿੱਚ, ਇਤਿਹਾਸਕ ਕਿਤਾਬਾਂ ਦੇ ਵਿੱਚ ਸ਼ੇਰੇ ਪੰਜਾਬ ਦਾ ਜ਼ਿਕਰ ਜਿਹੜਾ ਉਹ ਘੱਟ ਹੋਣ ਲੱਗ ਪਿਆ। ਕਈ ਲੋਕਾਂ ਨੂੰ ਸ਼ੇਰੇ ਪੰਜਾਬ ਦੇ ਰਾਜ ਬਾਰੇ ਨਹੀਂ ਪਤਾ। ਸੋ ਉਸ ਨੂੰ ਲੈ ਕੇ ਵੀ ਪ੍ਰਚਾਰ ਕਰੋਗੇ? ਸਾਡੇ ਜਿਹੜੇ ਮਹਾਨ ਸੂਰਵੀਰ ਜਰਨੈਲ ਰਹੇ ਨੇ, ਚਾਹੇ ਜੱਸਾ ਸਿੰਘ ਆਹਲੂਵਾਲੀਆ ਦੀ ਗੱਲ ਕਰ ਲਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਾਂ ਜਾਂ ਹਰੀ ਸਿੰਘ ਨਲੂਆ ਦੀ ਗੱਲ ਕਰ ਲਾਂ, ਲੋਕ ਬਹੁਤ ਘੱਟ ਜਾਣਦੇ ਇਹਨਾਂ ਨੂੰ। ਸੋ ਉਸ ਨੂੰ ਲੈ ਕੇ ਪ੍ਰਚਾਰ ਕਰੋਗੇ ਤੁਸੀਂ?
ਪੰਜਾਬ ਭਰ ਦੇ ਲੋਕ, ਭਾਰਤ ਦੇ ਲੋਕ ਜਾਂ ਦੁਨੀਆ ਦੇ ਲੋਕ, ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ ਬਾਬਾ ਬੰਦਾ ਸਿੰਘ ਬਹਾਦਰ ਬਾਰੇ, ਸਿੱਖ ਮਿਸਲਾਂ ਬਾਰੇ, ਸ਼ੇਰੇ ਪੰਜਾਬ ਬਾਰੇ, ਉਹਨਾਂ ਨੂੰ ਦੱਸਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਇਸ ਨੂੰ ਪਹਿਲਾ ਫਰਜ਼ ਬਣਾਵਾਂਗੇ ਤਾਂ ਕਿ ਹਰ ਵਰਗ ਦਾ ਬੱਚਾ ਜਿਹੜਾ ਹੈ, ਆਪਣੇ ਆਪ ਨੂੰ ਕਮਜ਼ੋਰ ਸਮਝਣ ਦੀ ਬਜਾਏ ਉਹ ਆਪਣੇ ਆਪ ਨੂੰ ਬਾਬਾ ਬੰਦਾ ਸਿੰਘ ਗੁਰੂ ਕਾ ਬੰਦਾ ਸਮਝਣ ਲੱਗ ਜਾਏ। ਇਸ ਲਈ ਇਸ ਮੈਸੇਜ ਨੂੰ ਅਸੀਂ ਤੁਹਾਡੇ ਜ਼ਰੀਏ ਘਰ ਘਰ ਲਿਜਾਣ ਦਾ ਤਹੱਈਆ ਸਾਡਾ ਸੀ, ਹੈ ਤੇ ਰਹੂਗਾ।
ਸੋ ਇੰਨਾ ਸਮਾਂ ਕਿਉਂ ਲੱਗ ਗਿਆ ਅੱਜ ਸ਼ੇਰੇ ਪੰਜਾਬ ਦਲ ਨੂੰ ਚੁਣਨ ਲੱਗਿਆ, ਇੰਨਾ ਸਮਾਂ ਕਿਉਂ ਲੰਘ ਗਿਆ? ਹੋਰ ਵੀ ਕਹਿ ਲਈਏ ਕਿ ਪਾਰਟੀਆਂ ਹੈਗੀਆਂ ਨੇ, ਉਹਨਾਂ ਨੇ ਇਹ ਸੋਚ ਕਿਉਂ ਨਹੀਂ ਰੱਖੀ? ਤੁਹਾਡੇ ਤੱਕ ਇਹ ਸ਼ੁਰੂ ਕਿਉਂ ਹੋ ਰਿਹਾ?
ਦੇਖੋ, ਬਹੁਤੇ ਬੰਦੇ ਕੁਰਸੀਆਂ ਤੇ ਹੁੰਦੇ ਨਾ ਜਦੋਂ, ਉਦੋਂ ਨਹੀਂ ਉਹ ਬੋਲਦੇ, ਜਾਂ ਉਹ ਰਿਟਾਇਰ ਹੋਣ ਤੇ ਤਾਂ ਬੋਲਦੇ ਆ ਜਾਂ ਲੱਥ ਕੇ ਬੋਲਦੇ ਆ। ਮੈਂ ਉਹ ਬੰਦਾ ਆ ਵੀ ਜਿਹੜਾ ਕੁਰਸੀ ਤੇ ਬੈਠਾ ਹੋਇਆ ਬੋਲ ਕੇ ਫਿਰ ਲੱਥਾ ਆ, ਤੇ ਬਾਕੀਆਂ ਨਾਲੋਂ ਮੈਂ ਕਹਿੰਦਾ ਵੀ ਮੈਂ ਸਗੋਂ 20 ਸਾਲ ਪਹਿਲਾਂ ਚੱਲ ਪਿਆ, ਉਹ ਜਾ ਕੇ ਮਗਰੋਂ ਚੱਲਦੇ ਆ, ਤੇ ਮੈਂ ਤਾਂ ਪਹਿਲਾਂ ਚੱਲਿਆ ਹੋਇਆ ਵੀ ਅਜੇ ਮੇਰੀ ਨੌਕਰੀ ਵੀ ਸੀ, ਰਿਟਾਇਰਮੈਂਟ ਮੇਰੀ ਨਹੀਂ ਹੋਈ, ਅਸਤੀਫਾ ਮੈਂ ਨਹੀਂ ਦਿੱਤਾ, ਮੈਨੂੰ ਧੱਕੇ ਨਾਲ ਕੱਢਿਆ, ਤੇ ਮੈਂ ਤੇ ਬਾਕੀਆਂ ਨਾਲੋਂ 20-25 ਸਾਲ ਪਹਿਲਾਂ ਚੱਲ ਪਿਆ ਆ, ਤਾਂ ਕਿ ਬੁੱਢੇ ਹੋਣ ਤੋਂ ਪਹਿਲਾਂ ਸਾਡੀ ਨੌਜਵਾਨੀ ਅੱਗੇ ਆ ਜਾਏ ਤੇ ਫਿਰ ਅਸੀਂ ਸੁਰਖਰੂ ਹੋ ਜਾਵਾਂਗੇ ਕਿ ਅਸੀਂ ਤੁਹਾਨੂੰ ਇੱਕ ਬਦਲ ਦਿੱਤਾ।
ਅੱਜ ਪੰਜਾਬ ਦੇ ਹਾਲਾਤ ਕਾਫੀ ਮਾੜੇ ਹੁੰਦੇ ਜਾ ਰਹੇ, ਛੇਵਾਂ ਦਰਿਆ ਨਸ਼ਿਆਂ ਦਾ ਬਣਦਾ ਜਾ ਰਿਹਾ ਖਾਸ ਕਰਕੇ ਪੰਜਾਬ ਦੇ ਵਿੱਚ। ਸੋ ਉਸ ਨੂੰ ਕਿੱਦਾਂ ਠੱਲ ਪਾਈ ਜਾਏਗੀ? ਜਦੋਂ ਕੋਈ ਆਪਾਂ ਨਵੀਂ ਚੀਜ਼ ਦਾ ਆਗਾਜ਼ ਕਰਦੇ ਹਾਂ, ਮਨ ਦੇ ਵਿੱਚ ਬੜੇ ਵਿਚਾਰ ਆਉਂਦੇ ਨੇ। ਜੇਕਰ ਪੰਜਾਬ ਦੇ ਵਿੱਚ ਲੋਕ ਤੁਹਾਨੂੰ ਚੁਣਦੇ ਵੀ ਨੇ, ਕਿੱਦਾਂ ਖਤਮ ਹੋਏਗਾ ਸਭ ਕੁਝ, ਕਿੱਦਾਂ ਪਹਿਲ ਕੀਤੀ ਜਾਏਗੀ? ਕਰਪਸ਼ਨ ਅੱਜ ਟੌਪ ਤੇ ਹੈਗੀ ਆ, ਉਸ ਨੂੰ ਕਿੱਦਾਂ ਠੱਲ ਪਾਈ ਜਾਏਗੀ?
ਉਸ ਵਾਸਤੇ ਅੱਜ ਅਸੀਂ ਕੇਵਲ ਆਪਣਾ ਜਥੇਬੰਦਕ ਢਾਂਚਾ ਐਲਾਨ ਕੀਤਾ। ਹੁਣ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਉਹ ਆ ਗਈ ਏਜੰਡੇ ਦੀ ਗੱਲ, ਉਹ 'ਚ ਕੀ ਕੀ ਹੋਊ, ਉਹ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡੇ ਨਾਲ ਇੱਕ ਪ੍ਰੈਸ ਕਾਨਫਰੰਸ ਹੋਰ ਕਰਾਂਗਾ ਮੈਂ, ਉਹਦੇ ਵਿੱਚ ਤੁਹਾਡੇ ਆ ਸਾਰੇ ਮਸਲੇ ਰੱਖਾਂਗਾ।
ਸੋ ਹੁਣ ਜੇਕਰ ਕਿਸੇ ਨੇ ਜੁੜਨਾ ਹੋਵੇ ਤੁਹਾਡੀ ਇਸ ਜਥੇਬੰਦੀ ਨਾਲ, ਇਸ ਸ਼ੇਰੇ ਪੰਜਾਬ ਦਲ ਨਾਲ, ਕਿੱਦਾਂ ਜੁੜ ਸਕਦੇ ਨੇ, ਕਿੱਦਾਂ ਸੰਪਰਕ ਕਰ ਸਕਦੇ ਨੇ? ਕੋਈ ਮੈਂਬਰਸ਼ਿਪ ਫਾਰਮ ਹੈਗਾ ਜਾਂ ਜਿਹੜਾ ਫਿਲ ਕਰਨਾ ਹੋਏਗਾ?
ਮੈਂਬਰਸ਼ਿਪ ਉਹ ਫਾਰਮ ਵੀ ਹੋਊਗਾ, ਵੈਬਸਾਈਟ ਵੀ ਹੋਊਗੀ, ਉਹ ਹਰ ਤਰ੍ਹਾਂ ਦੀ ਅੱਜ ਜਿਹੜੀ ਤੁਹਾਡੀ ਮੀਡੀਆ 'ਚ ਜਾ ਕੇ ਗੱਲ ਸਹੂਲਤਾਂ ਨੇ, ਉਹ ਹਰ ਇੱਕ ਦਾ ਜਿਹੜਾ ਵਾ ਉਹ ਆਸਰਾ ਲਿਆ ਜਾਊਗਾ। ਤੇ ਅੱਜ ਤੋਂ ਹੀ ਉਹਦੀ ਜਿਹੜੀ ਮੈਂਬਰਸ਼ਿਪ ਉਹ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਮੇਰੇ ਖਿਆਲ 500 ਬੰਦੇ ਭਰ ਵੀ ਗਏ ਆ।
ਕਿੰਨੇ ਮੈਂਬਰਾਂ ਨੇ ਜਿਹੜੀ ਇਸ ਦੀ ਸ਼ੁਰੂਆਤ ਕੀਤੀ ਸੀ?
ਜਿਹੜੀ ਸਾਡੇ ਅੱਜ ਸਾਡੇ ਤਕਰੀਬਨ ਇੱਥੇ 500 ਬੰਦੇ ਹੋ ਕੇ ਗਏ ਆ ਜੀ, ਜਿਨ੍ਹਾਂ ਨੇ ਸ਼ੁਰੂਆਤ ਕਰਾਈ ਹੈ। ਇਹ ਤੋਂ ਪਹਿਲਾਂ ਵੀ
ਕਿੰਨੀ ਫੀਸ ਹੈ ਇਸ ਮੈਂਬਰਸ਼ਿਪ ਦੀ, ਕਿੱਦਾਂ ਭਰ ਸਕਦੇ ਆ?
ਮੈਂਬਰਸ਼ਿਪ 20 ਰੁਪਈਆਂ ਦੀ ਪਰਚੀ ਆ। ਕੋਈ ਵੀ 20 ਰੁਪਈਏ ਬਾਬੇ ਵਾਲੇ ਖਰਚ ਕਰਕੇ ਨਾ ਮੁੱਕਣੇ ਨੇ, ਨਾ ਘਟਣੇ ਆ, ਵਧਣੇ ਆ, ਨਾ ਤੋਟ ਨਾ ਆਵੇ ਵਾਧੂ ਜਾਈ।
ਇੱਕ ਹਿਸਾਬ ਦੀ ਐਫਡੀ ਕਰਵਾ ਰਹੇ।
ਹਾਂ, ਉਹ 20 ਰੁਪਈਆਂ ਦੀ FD ਆ। ਤੇ ਜਦੋਂ ਹਰ ਪੰਜਾਬੀ 20 ਰੁਪਈਏ ਦੇਣ ਲੱਗ ਗਿਆ, ਆਟਾ ਦਾਲ ਸਕੀਮ ਮੰਗਣ ਦੀ ਬਜਾਏ 20 ਰੁਪਈਏ ਦੇ ਰਿਹਾ, ਤੇ ਉਸ ਦਿਨ ਫਿਰ ਪੰਜਾਬ ਵਰਗਾ ਅਮੀਰ ਕੋਈ ਨਹੀਂ ਹੋਊ।
ਜੀ, ਧੰਨਵਾਦ ਜੀ। ਸੋ ਬਿਲਕੁਲ ਕਹਿ ਲਈਏ ਕਿ ਹੁਣ ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਦਾ ਆਗਾਜ਼ ਹੋ ਰਿਹਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੋਚ, ਜਿਹਦੇ ਤੇ ਅੱਜ ਵਾਕਈ ਹੀ ਪੰਜਾਬ ਨੂੰ ਹੋਣਾ ਚਾਹੀਦਾ ਸੀ, ਪਰ ਕਿਤੇ ਨਾ ਕਿਤੇ ਕਈ ਨਾਕਾਮਯਾਬੀਆਂ ਸਰਕਾਰਾਂ ਦੀਆਂ ਰਹੀਆਂ, ਕਈ ਕਮੀਆਂ ਜ਼ਰੂਰ ਰਹੀਆਂ, ਪਰ ਹੁਣ ਭਾਈ ਬਲਦੇਵ ਸਿੰਘ ਵਡਾਲਾ ਹੋਣੀ ਅੱਗੇ ਆਏ ਨੇ, ਨਵੀਂ ਪਾਰਟੀ ਦਾ ਆਗਾਜ਼ ਕੀਤਾ ਹੈਗਾ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਕੀ ਰਣਨੀਤੀ ਰਹਿੰਦੀ ਆ ਤੇ ਪੰਜਾਬ ਨੂੰ ਇਹ ਕਿਸ ਹੱਦ ਤੱਕ ਦੇਖਦੇ ਨੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।